ਹੁਸ਼ਿਆਰ ਪੁਰਵਿੱਕੇ ਇੱਕ ਬੱਚੇ ਦੇ ਨਾਲ ਹੋਏ ਦੁਸ਼ਕਰਮ ਅਤੇ ਕਤਲ ਦੇ ਵਿਰੋਧ ਦੇ ਵਿੱਚ ਅੱਜ ਸਥਾਨਕ ਨੌਜਵਾਨਾਂ ਨੇ ਪਠਾਨਕੋਟ ਵਿਖੇ ਇੱਕ ਕੈਂਡਲ ਮਾਰਚ ਕੱਢਿਆ ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਕਿ ਬਾਹਰੀ ਸੂਬਿਆਂ ਤੋਂ ਪੰਜਾਬ ਦੇ ਵਿੱਚ ਆ ਕੇ ਰਹਿ ਰਹੇ ਲੋਕਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ ਉਹਨਾਂ ਕਿਹਾ ਕਿ ਕੋਈ ਵੀ ਬਾਹਰੀ ਵਿਅਕਤੀ ਜੰਮੂ ਕਸ਼ਮੀਰ ਹਿਮਾਚਲ ਰਾਜਸਥਾਨ ਵਿਖੇ ਜ਼ਮੀਨ ਨਹੀਂ ਖਰੀਦ ਸਕਦਾ ਪਰ ਪੰਜਾਬ ਵਿਖੇ ਕੋਈ ਸ਼ਖਸ ਬਾਰੀ ਸੂਬੇ ਤੋਂ ਆ ਕੇ ਇੱਥੇ ਜ਼ਮੀਨ ਖਰੀਦ ਸਕਦਾ ਹੈ ਅਤੇ ਸਥਾਨਕ ਨਾਗਰਿਕ ਬਣ ਸਕਦਾ ਹੈ ਜੋ ਕਿ ਬਿਲਕੁਲ ਗਲਤ ਹੈ ਉਹਨਾਂ ਸਰਕਾਰ ਤੋਂ ਇਸ ਬਾਰੇ ਕਾਨੂੰਨ ਬਣਾਉਣ ਦੀ ਮੰਗ ਵੀ ਕੀਤੀ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਬਿਨਾਂ ਤਸਦੀਕ ਦੇ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕ ਪੰਜਾਬ ਦੀ ਸੁਰੱਖਿਆ ਦੇ ਲਈ ਇੱਕ ਵੱਡਾ ਖਤਰਾ ਨੇ ਜੋ ਕਿਸੇ ਵੀ ਸਮੇਂ ਵੱਡਾ ਅਪਰਾਧ ਕਰ ਸਕਦੇ ਨੇ ਅਤੇ ਭੱਜ ਸਕਦੇ ਨੇ ਇਸ ਲਈ ਉਹਨਾਂ ਤੇ ਨੁਕੇਲ ਕੱਸਦੇ ਹੋਏ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ ਸਟਾਰ نیوز ਪੰਜਾਬੀ ਟੀਵੀ ਦੇ ਲਈ ਕਮਲ ਰੰਧਾਵਾ ਦੀ ਰਿਪੋਰਟ ਹਾਂਜੀ ਹਾਂਜੀ ਜਿਹੜਾ ਹੁਸ਼ਿਆਰਪੁਰ ਬੱਚੇ ਦੇ ਨਾਲ ਇਹਨਾਂ ਪਰਵਾਸੀਆਂ ਨੇ ਬਹੁਤ ਜ਼ਿਆਦਾ ਗੰਦੀ ਗਨੌਣੀ ਹਰਕਤ ਕੀਤੀ ਹੈ ਔਰ ਅੱਜ ਮੈਂ ਇਹ ਨੂੰ ਇਹ ਵੀ ਸਮਝ ਆ ਰਿਹਾ ਪੰਜਾਬ ਦੇ ਹਾਲਾਤਾਂ ਦਾ ਕਿ ਅੱਜ ਅਸੀਂ ਜੇ ਅੰਕੇ ਚਲੇ ਜਾਈਏ ਉੱਥੇ ਸਾਡਾ ਕੋਈ ਵੀ ਬੰਦਾ ਪਾਰੋ ਆ ਕੇ ਕੋਈ ਜ਼ਮੀਨ ਨਹੀਂ ਖਰੀਦ ਸਕਦਾ ਹਿਮਾਚਲ ਚਲੇ ਜਾਈਏ ਉੱਥੇ ਨਹੀਂ ਖਰੀਦ ਸਕਦਾ ਹਰਿਆਣਾ ਨਹੀਂ ਖਰੀਦ ਸਕਦਾ ਰਾਜਸਥਾਨ ਨਹੀਂ ਖਰੀਦ ਸਕਦਾ ਲੇਕਿਨ ਪੰਜਾਬ ਇੱਕ ਐਸਾ ਸੂਬਾ ਜਿਹਦੇ ਤੇ ਹਰ ਸੂਬਿਆਂ ਦਾ ਬੰਦਾ ਆ ਕੇ ਇੱਥੇ ਜ਼ਗਾ ਜਾਇਦਾਦ ਖਰੀਦ ਸਕਦਾ ਔਰ ਇੱਥੇ ਉਹ ਕਈਏ ਜਿਨ੍ਹਾਂ ਦਾ ਕੋਈ ਅਧਾਰ ਕਾਰਡ ਨਹੀਂ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਆ ਕਿ ਇਹ ਉਹ ਲੋਕ ਨੇ ਜਿਹੜੇ ਦੂਜੇ ਸੂਬਿਆਂ ਦੇ ਕ੍ਰਿਮਨਲ ਲੋਕ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਡਿਸਟਰਬ ਕਰਦੇ ਪਏ ਨੇ ਜਿਹੜੇ ਫਰੋਤੀਆ ਮੰਗਦੇ ਨੇ ਪਏ ਇਹਦੇ ਆ ਬੱਚਿਆਂ ਦਾ ਦੁਸ਼ਕਰਮ ਕਰਦੇ ਪਏ ਨੇ ਆ ਪਿਛਲੇ 2 ਦਿਨ ਪਹਿਲੇ ਇੱਕ ਹੋਰ ਪਈਆ ਜਿਹੜਾ ਕਿ ਆਪਣਾ ਜਲੰਧਰ ਦੇ ਵਿੱਚ ਜਿਹੜਾ 25 ਦੇ ਨਾਲ ਉਹ ਤੋਂ ਵੀ ਮਦਰ ਨੇ ਵੇਖ ਲਿਆ ਤੇ ਬਚਾਅ ਹੋ ਗਿਆ ਆਦਰਵਾਇਜ਼ ਉਹ ਵੀ ਇੱਕ ਬਹੁਤ ਵੱਡਾ ਇੱਕ ਹੋ ਸੀਗਾ ਕੀ ਸਰਕਾਰ ਅਜੇ ਵੀ ਸੁੱਤੀ ਪਈ ਆ ਇਹ ਸਰਕਾਰ ਸੁੱਤੀ ਰਹੇਗੀ ਤੇ ਲੋਕ ਜਨਤਾ ਉੱਠ ਕੇ ਆਪ ਇਹਨਾਂ ਲੋਕਾਂ ਨੂੰ ਭਜਾਏਗੀ ਓਏ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਜਿੱਦਾ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਬੱਚੇ ਨੂੰ ਬਲਦਕਾਰ ਕਰਕੇ ਉਸ ਤੋਂ ਬਾਅਦ ਉਹਨੇ ਕਿ ਨੌਨੀ ਹਰਕਤ ਕੀਤੀ ਹੈ ਔਰ ਉਸੇ ਪੈਂਟ ਦੇ ਨਾਲ ਉਹਦਾ ਗਲਾ ਘੋਟ ਦਿੱਤਾ ਗਿਆ ਹੈ ਦੱਸੋ ਤੇ ਕਿੰਨੀ ਸ਼ਰਮਨਾਕ ਗੱਲ ਹੈਗੀ ਪੰਜਾਬੀਆ ਵਾਸੀ ਉਹ ਪੰਜਾਬੀ ਸਾਰੇ ਪੰਜਾਬੀਆ ਵਾਸੀ ਆ ਕੱਲ੍ਹ ਵੀ ਤੁਹਾਨੂੰ ਸੁਣੋ ਕੱਲ੍ਹ ਵੀ ਚਲੰਦਰ ਦੇ ਵਿੱਚ ਇੱਕ ਚੌਕਲੇਟ ਦੇ ਕੇ 4 ਸਾਲ ਦੀ ਬੇਟੀ ਨੂੰ ਕਿਟਨੈਪ ਕਰਕੇ ਲੈ ਕੇ ਗਏ ਆ ਜੀ ਚਲੋ ਪ੍ਰਮਾਤਮਾ ਦਾ ਉਹ ਅਸ਼ੀਰਵਾਦ ਹੈਗਾ ਸੀ ਉਹਦਾ ਬਚਾਅ ਹੋ ਗਿਆ ਇਹਦਾ ਮਤਲਬ ਇ ਆਮ ਛੋਟਾ ਬੱਚਾ ਗੁਰੂ ਘਰ ਵੀ ਨਹੀਂ ਜਾ ਸਕਦਾ ਮੱਥਾ ਟੇਕਣ ਮੱਥੇ ਕੀ ਹੋ ਗਿਆ ਪੰਜਾਬ ਨੂੰ ਕਿੱਧਰ ਲੈ ਕੇ ਜਾ ਰਹੇ ਹੋ ਸਾਰੇ ਜੂਪੀ ਪਿਹਾਰ ਦੇ ਵਿੱਚ ਜਿੰਨੇ ਗੈਕਸ ਹੋ ਗਏ ਆ ਜਿੰਨੇ ਕੋਟੇ ਪਈਏ ਹੈਗੇ ਸਾਰੇ ਪੰਜਾਬ ਦੇ ਫਤਖਨਪੁਰ ਦੇ ਵਿੱਚ ਆ ਗਏ ਆ ਇੱਕ ਰੂਹ ਹੈ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇੱਕ ਰਿਕਵੈਸਟ ਕਰਨਾ ਚਾਹੁੰਦੇ ਆ ਕਿ ਜਿੱਦਾਂ ਜੰਐਨਕ ਵਿੱਚ ਪੰਜਾਬੀ ਬੰਦਾ ਜਗ੍ਹਾ ਨਹੀਂ ਲੈ ਸਕਦਾ ਜੰਐਨਕ ਦੇ ਜਹਮਤ ਚਲਦੇ ਵਿੱਚ ਪੰਜਾਬ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ ਹਰਿਆਣੇ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ ਸਿਰ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਕਿਉਂ ਅਦਰ ਬੰਦਾ ਜਿਹੜਾ ਮੂੰਹ ਚੁੱਕ ਕੇ ਇੱਥੇ ਆ ਜਾਂਦਾ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਹਾਂ ਹਾਲੇ ਵੀ ਜਾਗ ਲੋ ਜਾਗ ਲੋ ਔਰ ਜਦੋਂ ਮੋਰ ਜ਼ਿਆਦਾ ਖਰਾਬ ਹੋ ਜਾਏਗਾ ਸਾਰੇ ਵਸੇ ਮੁਸ਼ਕਲ ਹੋ ਜਾਨੀ ਹੈ ਔਰ ਮੈਂ ਖਾਸ ਕਰ ਪ੍ਰਸ਼ਾਸਨ ਨੂੰ ਇੱਕ ਰਿਕਵੈਸਟ ਕਰਨਾ ਚਾਹੁੰਦਾ ਜਿੰਨੇ ਵੀ ਸ਼ਹਿਰ ਦੇ ਵਿੱਚ ਬੰਗਲਾਦੇਸ਼ੀ ਇਹ ਜਿੰਨੇ ਭੱਜੇ ਆਏ ਹੋਏ ਆ ਜਾਂ ਮੁਸਲਮਾਨ ਆਏ ਹੋਏ ਆ ਇਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਏ ਜਿਨ੍ਹਾਂ ਦੇ ਦੋ-ਦੋ ਆਧਾਰ ਕਾਰਡ ਆ ਤੇ ਇਹਨਾਂ ਦੇ ਜਿਹੜੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ ਔਰ ਜਿਨ੍ਹਾਂ ਨੇ ਇਹਨਾਂ ਦੇ ਆਧਾਰ ਕਾਰਡ ਦੋ-ਦੋ ਬਣਾਏ ਹੋਏ ਆ ਉਹਨਾਂ ਦੇ ਵੀ ਕੀ ਕੀ ਕਾਰਵਾਈ ਛੱਡੇ ਤੇ ਲਿਖੀ ਦੀ ਜਾਂਦੀ ਹੈ ਫਿਰ ਪੰਜਾਬ ਨੂੰ ਕਿਹਦੇ ਰਗਲਾ ਪੰਜਾਬ ਇਹ ਰਗਲਾ ਪੰਜਾਬ ਬਣਾਣਾ ਉਸ ਮਾਂ ਨੂੰ ਪੁੱਛ ਕੇ ਦੇਖੋ ਜਿਹਨੇ 9 ਮਹੀਨੇ ਆਪਣਾ ਬੱਚਾ ਢਿੱਡ 'ਚ ਰੱਖ ਕੇ 5 ਸਾਲ ਬਾਦੋਂ ਕੀ ਦੇਖਿਆ ਉਹਨੇ ਦੱਸੋ ਬਈ ਮੈਨੂੰ ਉਹ ਪੰਜਾਬ ਪੰਜਾਬੀ ਜਿਹੜਾ ਆ ਪੰਜਾਬੀ ਦੇ ਨਾਲ ਖੜਦਾ ਆ ਪਰ ਇੱਦਾਂ ਜਿਹਦਾ ਮੋਲ ਜਿਹੜਾ ਆ ਨਾ ਬਣਾਓ ਹੁਣ ਮੈਂ ਪਠਾਨਕੋਟ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਬਲੈਸ ਕਰਦਾ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਸਕੂਲ ਆਪ ਚੱਟਣ ਜਾਓ ਔਰ ਆਪ ਲੈਣ ਜਾਓ ਆਪਣੀ ਸੇਫਟੀ ਤੇ ਹੀ ਆਪ ਕਰ ਸਕੋ ਪ੍ਰਸ਼ਾਸਨ ਦੇ ਜਿਹੜੇ ਆ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਾ ਦਿਓ ਬਈਏ ਬਚਾਓ ਪੰਜਾਬ ਬਚਾਓ ਬਈਏ ਬਚਾਓ ਪੰਜਾਬ ਬਚਾਓ ਹਾਂ ਜੀ ਸਰ ਅੱਜ ਜਿਹੜਾ ਤੁਸੀਂ ਮਾਰਚ ਕੱਟਿਆ ਆ ਕਿਸ ਚੀਜ਼ ਵਜ੍ਹਾ ਨੂੰ ਲੈ ਕੇ ਕੱਟਿਆ ਹੋਰ ਕੀ ਵਜ੍ਹਾ ਹੈ ਜੀ ਆਜੇ ਭੜਾਂਗੋੜ ਦੇ ਖੇਲੋ ਉੱਚੇ ਨੌਜਵਾਨਾਂ ਨੇ ਇੱਕ ਕੈਂਡਲ ਮਾਰ ਸਜਾਇਆ ਜਿਸ ਨੂੰ ਇਸ ਦਾ ਮੁਖ ਵਿੱਚਾ ਬੱਚੇ ਨਾਲ ਹੋਇਆ ਮਦਦਕਾਰ ਹੈ ਅਤੇ ਮੈਂ ਉੱਚੇ ਪ੍ਰਸ਼ਾਸਨ ਨੂੰ ਭੜਾਂਗੋੜ ਦੇ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਨੇੜੇ-ਨੇੜੇ ਜਿੱਥੇ ਵੀ ਕੋਈ ਬਜ਼ਾਰ ਰੇੜੀ ਲਗਾਤਾ ਜਾਂ ਕੋਈ ਵੀ ਕਾਰਜ ਕਰਦਾ ਤੁਸੀਂ ਪੰਜਾਬੀਆਂ ਨੂੰ ਪਾਇਲਟੀ ਦਿਓ ਪੰਜਾਬੀਆਂ ਤੋਂ ਰਾਸ਼ਟਰ ਲੋਕ ਪੰਜਾਬੀਆਂ ਤੋਂ ਰੇੜੀਆਂ ਤੁਮਾਓ ਭਈਆਂ ਨੂੰ ਜਿੰਨਾ ਤੁਸੀਂ ਘੱਟ ਬਲੌਗ ਵਿੱਚ ਘੱਟ ਸਰਵਾਈਵ ਹੋਣਗੇ ਸੋ ਬੇਨਤੀ ਜਿਵੇਂ ਪਿਛੇ ਹੀ ਤੁਸੀਂ ਦੇਖਿਆ ਪਾਕਿਸਤਾਨ ਨਾਲ ਸਾਡੀ ਲੜਾਈ ਲੱਗਦੀ ਆ ਇਹ ਭਈਆ ਸਮਾਸ ਸਭ ਤੋਂ ਪਹਿਲਾਂ ਪੰਜਾਬ ਪਠਾਨਕੋਟ ਪੰਜਾਬ ਦੇ ਪੂਰੇ ਨੂੰ ਮਰਨ ਲਈ ਛੱਡ ਕੇ ਆਪਣੇ ਬਿਹਾਰ ਨੂੰ ਪੈ ਜਾਏ। ਹੂਨ ਪਿੱਛੇ ਦੀ ਪੰਜਾਬ ਹੜਾ ਦੀ ਮਾਰ ਵਿੱਚ ਆਇਆ। ਜਿਵੇਂ ਹੀ ਪੰਜਾਬ ਹੜਾ ਦੀ ਮਾਰ ਵਿੱਚ ਆਇਆ ਵਿਧਾਨੇ ਸਟੇਸ਼ਨ ਤੇ ਭਈਆ ਰੇਨਾਂ ਭਰ ਭਰ ਕੇ ਟੁਕੜੀ ਬਿਹਾਰ ਨੂੰ ਗਈਆਂ। ਸੋ ਮੇਰੀ ਸੂਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਪਰ ਸਮੁੱਚੇ ਹਿੰਦੁਸਤਾਨ ਨੂੰ ਬੇਨਤੀ ਹੈ ਕਿ ਸਭ ਭਈਆ ਨੂੰ ਗੱਠ ਪਾ ਲਈ ਜਾਏ। ਜੇ ਮਹਿੰਗ ਸਿੰਘ ਜਥੇਬੰਦੀਆਂ ਆਪਣੇ ਪੈਰਾ ਜਾਈਆਂ ਕਿਸੇ ਰਾਹ ਹੱਥ ਪੈਰ ਵੜਿਆ ਗਿਆ ਤੇ ਸਾਨੂੰ ਨਾ ਕਿਹਾ ਜਾਏ ਕਿ ਤੁਸੀਂ ਕਿੰਨੇ ਬੰਦੇ ਨਾਲ ਨਜਾਇਜ਼ ਕੀਤੀ ਗਈ। ਤੇ ਗੈਦੋਂ ਵਿਹੰਗ ਸਿੰਘ ਕਾਨੂੰਨ ਆਪ ਬਣਾਉਂਦਾ ਆ ਆਪ ਉਸ ਨੂੰ ਸਜ਼ਾ ਦਿੰਦਾ ਫਿਰ ਇਹੀ ਪ੍ਰਸ਼ਾਸਨ ਵਿਹੰਗ ਸਿੰਘਾਂ ਨੂੰ ਮਾੜਾ ਕਹਿੰਦਾ ਕਿ ਤੁਸੀਂ ਅੱਜ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਸੋ ਕਿਉਂ ਨਹੀਂ ਉਸ ਬੱਚੇ ਦੀ ਕਾਰਵਾਈ ਪਈ ਅੱਜ ਕਿੰਨੇ ਦਿਨ ਹੋ ਗਏ ਆ ਕਿੰਨੀ ਜਗ੍ਹਾ ਤੇ ਕਿੰਨੀ ਜਗ੍ਹਾ ਤੇ ਰੋਸ਼ਮਝਾਰੇ ਹੋ ਰਿਹਾ ਪਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਸੁੱਦੀ ਪਈ ਆ ਅੱਜ ਭਗਵੰਤ ਮਾਨ ਦਾ ਬਿਆਨ ਆਂਦਾ ਕਿ ਭਈ ਭਈਆਂ ਨੂੰ ਪੰਜਾਬ ਚ ਨਹੀਂ ਕਰ ਸਕਦੇ ਕਿਉਂ ਨਹੀਂ ਕਰ ਸਕਦੇ ਪੰਜਾਬ ਚ ਜਦ ਤੁਸੀਂ ਹਿਮਾਚਲ ਤੇ ਪੰਜਾਬੀ ਜਗ੍ਹਾ ਨਹੀਂ ਲੈ ਸਕਦਾ ਜੰਮੂ ਚ ਜਗ੍ਹਾ ਨਹੀਂ ਲੈ ਸਕਦਾ ਪੰਜਾਬ ਕੋਈ ਧਰਮਸ਼ਾਲਾ ਨਹੀਂ ਹੈ ਕੋਈ ਕਿਤੇ ਵੀ ਮੂੰਚੋ ਕੇ ਵੀਰ ਵੀ ਟਿਕ ਲਾ ਕੇ ਪੰਜਾਬ ਚ ਜਾ ਜੇ ਸੋ ਤੁਸੀਂ ਬੇਨਤੀ ਆ ਅੱਜ ਜਾਗ ਜੋ ਵਰਨਾ ਪੰਜਾਬ ਇੰਡੀਆ ਦੇ ਹਾਲਾਤ ਨੇਪਾਲ ਦੇ ਵਰਗੇ ਹੋ ਗਏ ਔਰ ਇਹਨਾਂ ਮੰਨੀਆਂ ਨੂੰ ਕਰਪਾ ਕੱਢ ਘੜ ਪਹਚਾਇਆ ਜਾਏਗਾ ਇੰਡੀ ਕੀ ਬੇਨਤੀ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ